ਕਰੋੜਾਂ ਦਾ ਮਾਲ ਢੋਂਦੇ ਤੇ ਅੰਦਰ ਕੰਡਕਟਰ ਨਹੀਂ ਰੱਖ ਹੁੰਦੇ।
ਲੇਡੀਜ਼ ਪਿੱਛੇ ਬੈਠੀ ਸੀ ਕਿਆ?
ਕਿਹੜੇ ਕਿਹੜੇ ਸਵਾਲ ਵੱਲੋਂ?
ਕਿਹੜੀ ਜਗ੍ਹਾ ਜਾ ਰਹੇ ਸੀਗੇ?
ਇਹ ਜੌਬ ਤੇ ਜਾ ਰਹੇ, ਆਤਮਾ ਚੈਨਲ 'ਚ ਜੌਬ ਕਰਦੇ ਨੇ।
ਠੀਕ ਹੈ।
ਤੇ ਉੱਥੇ ਜਾ ਰਹੇ ਸੀਗੇ, ਰਾਈਡ ਬੁੱਕ ਕੀਤੀ ਸੀਗੀ। ਰਾਈਡ ਵਾਲੇ ਨੂੰ ਅਸੀਂ ਪੁੱਛਿਆ, ਉਹ ਅਨਮੈਚਿਓਰ ਹੈ, ਬਟ ਉਹ ਕਹਿੰਦਾ ਮੈਂ ਜਾ ਰਿਹਾ ਸੀ, ਪਿੱਛੋਂ ਹਿੱਟ ਕੀਤਾ ਟਰੱਕ ਵਾਲੇ ਨੇ। 101% ਟਰੱਕ ਵਾਲੇ ਦੀ ਗਲਤੀ ਹੈ, ਨਾ ਇਹਨਾਂ ਦੇ ਟਰੱਕ ਦੇ ਵਿੱਚ ਕੋਈ ਕੰਡਕਟਰ ਸੀਗਾ। ਤੇ ਉਹ ਬੰਦੇ ਨੂੰ ਇੰਨਾ ਨਹੀਂ ਪਤਾ ਕਿ ਮੈਂ ਕੋਈ ਚੀਜ਼ ਹਿੱਟ ਕੀਤੀ ਵੀ ਇੱਧਰ ਕੋਈ ਚੀਜ਼ ਹੈ, ਤੇ ਉਹਨੇ ਬ੍ਰੇਕ ਵੀ ਨਹੀਂ ਲਾਈ, ਉਹ ਕੁਚਲਦਾ ਹੀ ਗਿਆ। ਉਹਨੂੰ ਇੰਨਾ ਨਹੀਂ ਪਤਾ ਮੂਰਖ ਨੂੰ। ਉਹਨੇ ਸਾਡੇ ਮਾਤਾ ਸ਼੍ਰੀ ਨੂੰ ਥੱਲੇ ਦੇਤਾ ਤੇ ਦੇਖੋ ਕੀ ਬਣ ਗਿਆ ਉਹਨਾਂ ਦਾ।
ਹੁਣ ਪੁਲਿਸ ਕੀ ਕਹਿ ਰਹੀ ਹੈ? ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਨੂੰ ਹਾਲੇ ਕੁਝ ਨਹੀਂ ਕੀਤਾ ਜੀ। ਦੇਖੋ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਟਰੱਕ ਵਾਲੇ ਤੇ, ਤੇ ਇਹ ਜਿਹੜਾ ਗਰੀਬ ਪਰਿਵਾਰ ਜਿਹੜਾ ਪਿੱਛੇ ਰਹਿ ਗਏ ਨੇ, ਇਹਨਾਂ ਨੂੰ ਮੁਆਵਜ਼ਾ ਵਗੈਰਾ ਦਵਾਇਆ ਜਾਵੇ। ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਦਾ ਬੱਚੇ ਦਾ ਕੀ ਬਣੂਗਾ? ਬੱਚਾ ਹੈਂਡੀਕੈਪਟ ਹੈ ਤੇ ਉਹਨੂੰ ਵਾਸਤੇ ਕੋਈ ਮੁਆਵਜ਼ਾ ਵਗੈਰਾ ਦਵਾਇਆ ਜਾਵੇ ਤੇ ਇਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਦੋਨਾਂ ਦੀ। ਇੱਕ ਤਾਂ ਪਹਿਲਾਂ ਜਿਹੜਾ ਰਾਈਡਰ ਹੈਗਾ, ਉਹ ਸਾਨੂੰ ਤਾਂ ਉਹਦਾ ਲਾਇਸੈਂਸ ਉਹਦੇ ਕੋਲ ਹੈ ਨਹੀਂ ਹੈ, ਉਹ ਕਿਸੇ ਹੋਰ ਦਾ ਰਾਈਡ ਚਲਾ ਰਿਹਾ ਹੈਗਾ। ਉਹਦੀ ਵੀ ਗਲਤੀ ਹੈਗੀ ਹੈ ਤੇ ਟਰੱਕ ਵਾਲੇ ਦੀ ਤੇ ਗਲਤੀ ਜਿਹੜੀ ਹੈਗੀ ਹੈ, ਹੈਗੀ ਹੈਗੀ ਹੈ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜੇ ਜਿਹੜਾ ਰਾਈਡਰ ਹੈਗਾ, ਜਿਹੜਾ ਚਲਾ ਰਿਹਾ ਸੀਗਾ, ਉਹਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਸ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਟਰੱਕ ਵਾਲੇ ਦੇ ਉੱਤੇ। ਦੇਖੋ, ਉਹਨੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਹੋਇਆ। ਜਿਹੜਾ ਉਹ ਇੰਨਾ ਵੱਡਾ, ਇੱਕ ਉਹਨੂੰ ਮੋਟਰਸਾਈਕਲ ਨਹੀਂ ਦਿਖਿਆ। ਅਸੀਂ ਸਿਰਫ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦੇਣ। ਉਹਦਾ ਇੱਕ ਹੈਂਡੀਕੈਪ ਬੇਟਾ ਹੈ, ਹੈਂਡੀਕੈਪ। ਹਾਂਜੀ। ਹੈਂਡੀਕੈਪ ਬੇਟਾ, ਇਹ ਉਹਨਾਂ ਦੇ ਹਸਬੈਂਡ ਹੈ।
ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਸਾਨੂੰ ਕਿਹਾ ਕਿ ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ, ਬਾਕੀ ਦੇਖੋ, ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦੀ ਕਾਰਵਾਈ ਦੀ।
ਟਰੱਕ ਡਰਾਈਵਰ ਤੇ ਰੈਪਿਡੋ ਵਾਲੇ ਨੂੰ ਫੜਿਆ?
ਦੋਨੋਂ ਫੜੇ ਹੋਏ ਹੈ ਜੀ।
ਅੱਛਾ, ਪੁੱਛਗਿੱਛ ਕੀਤੀ ਹੈ ਪੁਲਿਸ ਨੇ?
ਪੁਲਿਸ ਆਪਣੇ ਆਪ ਪੁੱਛਗਿੱਛ ਕਰੇਗੀ, ਪੁਲਿਸ ਦਾ ਮੈਟਰ ਹੈ। ਤਾਂ ਸਾਡਾ ਮੈਟਰ ਸੀਗਾ, ਅਸੀਂ ਇੱਥੇ ਖੜੇ ਹਾਂ। ਜਦ ਤੱਕ ਕਾਰਵਾਈ ਨਹੀਂ ਹੋਊਗੀ ਜਾਂ ਕੁਝ ਨਹੀਂ ਹੋਊਗਾ, ਅਸੀਂ ਇੱਥੋਂ ਜਾਣਾ ਨਹੀਂ ਹੈ, ਨਾ ਅਸੀਂ ਉਹਨੂੰ ਕੀ ਕਹਿੰਦੇ ਆ, ਸਿਵਲ ਹਸਪਤਾਲ ਤੋਂ ਲੈਣ ਜਾਣਾ।
ਇਹ ਐਕਸੀਡੈਂਟ
ਰੈਪਿਡੋ ਵਾਲੇ ਦੇ ਉੱਤੇ ਜੋ ਬਣਦੀ ਕਾਰਵਾਈ ਹੈ, ਉਹਨਾਂ ਤੇ ਵੀ ਕੀਤੀ ਜਾਊਗੀ ਕਿ ਉਹ ਐਦਾਂ ਕਿੱਦਾਂ ਆਪਣਾ ਵਹੀਕਲ ਹੈ ਕਿਸੇ ਬੱਚੇ ਨੂੰ ਦੇ ਸਕਦੇ ਆ। ਉਹ ਬੱਚਾ ਅਜੇ 18 ਸਾਲਾਂ ਦਾ ਵੀ ਪੂਰਾ ਲੱਗਦਾ ਨਹੀਂ ਹੈ, ਜਿਹੜਾ ਰੈਪਿਡੋ ਚਲਾ ਰਿਹਾ ਸੀਗਾ।
ਠੀਕ ਹੈ।